ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਸੱਚੀ ਘਟਨਾ ਦੱਸਣ ਜਾ ਰਹੀ ਹਾਂ, ਜੋ ਕਿ ਕੋਲਕਾਤਾ ਦੇ ਇੱਕ ਆਰਜੀ ਮੈਡੀਕਲ ਕਾਲਜ ਵਿੱਚ ਹੋਇਆ ਹੈ। ਕਹਾਣੀ ਸ਼ੁਰੂ ਕਰਦੇ ਹਾਂ। ਭਾਰਤ ਦੇ ਕੋਲਕਾਤਾ ਸ਼ਹਿਰ 9 ਅਗਸਤ 2024 ਦੀ ਸਵੇਰ ਨੂੰ ਇੱਕ ਅਜਿਹੀ ਖਬਰ ਸਾਹਮਣੇ ਆਈ, ਜਿਸ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਖਬਰ ਇਹ ਸੀ ਕਿ ਇੱਕ 31 ਸਾਲ ਦੀ ਔਰਤ ਡਾਕਟਰ ਦੀ, ਜੋ ਕੋਲਕਾਤਾ RGK medical college ਹਸਪਤਾਲ ਵਿੱਚ ਆਪਣੀ ਟ੍ਰੇਨਿੰਗ ਕਰ ਰਹੀ ਸੀ। ਹਸਪਤਾਲ ਵਰਗੀ ਥਾਵਾਂ ਨੂੰ ਸੁਰੱਖਿਅਤ ਮੰਨਿਆ ਜਾਣ ਵਾਲੀ ਥਾਂ ਤੇ ਇਸ ਔਰਤ ਦੀ ਹੱਤਿਆ ਅਤੇ ਰੇਪ ਕੀਤਾ ਗਿਆ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਡਾਕਟਰਾਂ ਨੇ ਡੈੱਡ ਬਾਡੀ ਦਾ ਪੋਸਟਮਾਰਟਮ ਕੀਤਾ ਗਿਆ। ਉਸ ਰਿਪੋਰਟ ਨੇ ਲੋਕਾਂ ਦੀ ਰੂਹ ਤੱਕ ਹਿਲਾ ਦਿੱਤੀ, ਕਿਉਂਕਿ ਇਹ ਮਾਮਲਾ ਸਿਰਫ ਇੱਕ ਹੱਤਿਆ ਦਾ ਨਹੀਂ ਸੀ, ਬਲਕਿ ਉਸ ਤੋਂ ਬਹੁਤ ਡਰਾਵਣਾ ਕੇਸ ਸੀ। ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗਾ ਕਿ ਉਸ ਦੀ ਮੌਤ ਗਲਾ ਘੁੱਟਣ ਨਾਲ ਹੋਈ ਹੈ। ਇੰਨੀ ਜ਼ੋਰ ਦੀ ਗਲਾ ਘੁੱਟਿਆ ਗਿਆ ਕਿ ਥਾਇਰਾਇਡ ਕਾਰਟਿਲੇਜ ਟੁੱਟ ਗਿਆ। ਹੱਤਿਆ ਤੋਂ ਪਹਿਲਾਂ ਡਾਕਟਰ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਦਾ ਸਬੂਤ ਉਸ ਦੇ ਸਰੀਰ ਦੇ ਨਿਸ਼ਾਨਾਂ ਤੋਂ ਮਿਲਿਆ। ਅਸਲੀ ਸੱਚ ਉਦੋਂ ਸਾਹਮਣੇ ਆਇਆ ਜਦੋਂ ਡਾਕਟਰ ਨੇ ਪ੍ਰਾਈਵੇਟ ਪਾਰਟ ਤੇ ਪਾਏ ਗਏ ਜ਼ਖਮਾਂ ਤੇ ਨਿਸ਼ਾਨ ਦੇਖੇ ਗਏ। ਉਸ ਤੋਂ ਪਤਾ ਲੱਗਾ ਕਿ ਇਹ ਹੱਤਿਆ ਦਾ ਕਾਂਡ ਨਹੀਂ, ਬਲਕਿ ਰੇਪ ਤੋਂ ਬਾਅਦ ਕੀਤਾ ਜਾਣ ਵਾਲਾ ਡਰਾਵਣਾ ਹੱਤਿਆਕਾਂਡ ਹੈ। ਹਸਪਤਾਲ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ ਤੇ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਹੁੰਦੀ। ਉਸ ਰਾਤ ਕੁਝ ਇਸ ਤਰ੍ਹਾਂ ਹੋਇਆ ਸੀ, ਜਿਸ ਨੂੰ ਜਾਣ ਕੇ ਤੁਹਾਨੂੰ ਬਹੁਤ ਗੁੱਸਾ ਆਏਗਾ ਕਿ ਉੱਥੋਂ ਕੋਈ ਹੋਰ ਸੀ ਜਿਸ ਨੇ ਇੰਨੀ ਗੰਦੀ ਹਰਕਤ ਕੀਤੀ, ਤਾਂ ਆਖਿਰ ਕੌਣ ਸੀ? ਸਵਾਲਾਂ ਦੇ ਜਵਾਬ ਲੱਭਦੇ ਹੋਏ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅਖੀਰ ਕੀ ਹੋਇਆ ਸੀ ਉਸ ਮੈਡੀਕਲ ਕਾਲਜ ਦੀ ਸ਼ਾਂਤੀ ਭਰੇ ਪਰਿਸਰ ਵਿੱਚ। ਜਦੋਂ ਤੁਹਾਡੇ ਸਾਹਮਣੇ ਸੱਚ ਆਏਗਾ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਔਰਤ ਡਾਕਟਰ ਨੂੰ ਕਾਜਲ ਨਾਮ ਵਰਤੋਂ ਕਰਾਂਗੀ, ਇਹ ਉਸ ਦਾ ਅਸਲੀ ਨਾਂ ਨਹੀਂ ਹੈ, ਤੋਂ ਕਨਫਿਊਜ਼ ਨਾ ਹੋਇਆ ਜੇ। ਕਾਜਲ ਇੱਕ ਜੂਨੀਅਰ ਡਾਕਟਰ ਜੋ ਕੋਲਕਾਤਾ ਦੇ ਹਸਪਤਾਲ RGK ਤੋਂ ਟ੍ਰੇਨਿੰਗ ਲੈ ਰਹੀ ਸੀ। 8 ਅਗਸਤ 2024 ਨੂੰ ਦਿਨ ਦੀ ਤਰ੍ਹਾਂ ਕਾਜਲ ਆਪਣੀ ਰਾਤ ਦੀ ਡਿਊਟੀ ਤੇ ਹੁੰਦੀ ਹੈ ਤੇ ਉਹ ਆਪਣੀ ਨੌਕਰੀ ਕਰ ਰਹੀ ਹੁੰਦੀ ਹੈ, ਤਾਂ ਰਾਤ ਨੂੰ 11 ਵਜੇ ਉਸ ਦੀ ਮਾਂ ਦਾ ਫੋਨ ਆਉਂਦਾ ਹੈ, ਜਿਵੇਂ ਹਰ ਰੋਜ਼ ਆਉਂਦਾ ਹੈ। ਜਿਵੇਂ ਕਿ ਸਾਰੇ ਦੇ ਮਾਤਾ ਪਿਤਾ ਨੂੰ ਬੱਚਿਆਂ ਦੀ ਟੈਨਸ਼ਨ ਹੁੰਦੀ ਹੈ। ਕਾਜਲ ਦੀ ਮਾਂ ਪੁੱਛਦੀ ਹੈ ਕਿ ਖਾਣਾ ਖਾਧਾ ਹੈ, ਤਬੀਅਤ ਠੀਕ ਹੈ? ਤਾਂ ਕਾਜਲ ਜਵਾਬ ਦਿੰਦੀ ਹੈ, ਹਾਂ, ਬਿਲਕੁਲ ਠੀਕ ਠਾਕ ਹਾਂ। ਮੈਂ ਇੱਕ ਮਰੀਜ਼ ਦੇਖਣ ਜਾ ਰਹੀ ਹਾਂ। ਜਿਸ ਤੋਂ ਬਾਅਦ ਉਹ ਆਪਣੇ ਦੋਸਤਾਂ ਨਾਲ ਬੈਠ ਕੇ ਖਾਣਾ ਖਾਂਦੀ ਹੈ ਅਤੇ ਮਾਂ ਨਾਲ ਗੱਲ ਕਰਨ ਤੋਂ ਬਾਅਦ ਉਹ ਸਾਰੇ ਮਰੀਜ਼ਾਂ ਦੇਖਣ ਰਾਊਂਡ 'ਤੇ ਚਲੀ ਜਾਂਦੀ ਹੈ। ਸਾਰੇ ਮਰੀਜ਼ ਦੇਖਦੀ ਅਤੇ ਆਪਣੇ ਕੰਮ ਖਤਮ ਕਰਦੀ ਨੂੰ ਕਾਜਲ ਨੂੰ 2 ਵੱਜ ਜਾਂਦੇ ਹਨ। ਜਿਸ ਤੋਂ ਬਾਅਦ ਉਹ ਹਸਪਤਾਲ ਦੀ ਕੰਟੀਨ ਤੋਂ ਆਪਣੇ ਦੋਸਤਾਂ ਨਾਲ ਜਾਂਦੀ ਹੈ, ਜਿੱਥੇ ਬੈਠ ਕੇ ਉਹ ਖਾਣਾ ਖਾਂਦੇ ਹਨ ਅਤੇ ਗੱਲਾਂ ਵੀ ਕਰਦੇ ਹਨ। ਖਾਣਾ ਖਾਂਦੇ ਅਤੇ ਗੱਲਾਂ ਕਰਦੇ ਕਰਦੇ ਉਹਨਾਂ ਨੂੰ 3 ਵੱਜ ਗਏ। ਉਸ ਵੇਲੇ ਕਾਜਲ ਥੱਕੀ ਥੱਕੀ ਮਹਿਸੂਸ ਕਰ ਰਹੀ ਸੀ। ਥਕਾਵਟ ਦੂਰ ਕਰਨ ਲਈ ਕਾਜਲ ਹਸਪਤਾਲ ਦੇ ਚੌਥੇ ਫਲੋਰ 'ਤੇ ਬਣੇ ਸੈਮੀਨਾਰ ਹਾਲ ਵਿੱਚ ਗਈ ਚਲੀ। ਉਸ ਨੂੰ ਰੈਸਟ ਕਰਦੇ ਕਰਦੇ 7:30 ਹੋ ਜਾਂਦੇ ਹਨ। ਉਹ ਸੈਮੀਨਾਰ ਹਾਲ ਵਿੱਚੋਂ ਬਾਹਰ ਨਹੀਂ ਆਉਂਦੀ, ਜੋ ਕਿ ਕਾਫੀ ਟੈਨਸ਼ਨ ਵਾਲੀ ਗੱਲ ਸੀ, ਕਿਉਂਕਿ ਕਾਜਲ ਕਦੀ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਬ੍ਰੇਕ ਨਹੀਂ ਲੈਂਦੀ ਸੀ। ਹਸਪਤਾਲ ਦੇ ਇੱਕ ਵਰਕਰ, ਜੋ ਸਵੇਰ ਦੀ ਸ਼ਿਫਟ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਰੂਮ ਚੈੱਕ ਕਰਦਾ, ਉਹ ਸੈਮੀਨਾਰ ਰੂਮ ਵਿੱਚ ਪਹੁੰਚਿਆ ਤਾਂ ਗੇਟ ਖੋਲ੍ਹ ਕੇ ਉਸ ਦੀਆਂ ਅੱਖਾਂ ਸਾਹਮਣੇ ਭਿਆਨਕ ਘਟਨਾ, ਜਿਸ ਨੂੰ ਦੇਖ ਕੇ ਉਹ ਜ਼ੋਰ ਦੀ ਚੀਕਾਂ ਮਾਰਦਾ ਹੈ। ਉਸ ਵਰਕਰ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਇਕੱਠੇ ਹੋਣ ਲੱਗਦੇ ਹਨ ਅਤੇ ਦੇਖਦੇ ਹਨ ਕਿ ਸੈਮੀਨਾਰ ਰੂਮ ਵਿੱਚ ਕਾਜਲ ਦੀ ਬਿਨਾਂ ਕੱਪੜਿਆਂ ਦੀ ਬਾਡੀ ਪਈ ਹੋਈ ਹੈ ਅਤੇ ਉਸ ਦੇ ਸਰੀਰ 'ਤੇ ਖੂਨ ਦੇ ਨਿਸ਼ਾਨ ਵੀ ਹਨ। ਉੱਥੇ ਖੜ੍ਹੇ ਲੋਕ ਲਈ ਇਹ ਇੱਕ ਸੁਪਨੇ ਤੋਂ ਘੱਟ ਨਹੀਂ ਸੀ, ਖਾਸਕਰ ਉੱਥੋਂ ਦੀਆਂ ਔਰਤਾਂ, ਡਾਕਟਰਾਂ ਅਤੇ ਵਰਕਰਾਂ ਲਈ, ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਦੀ ਘਟਨਾ ਪਹਿਲੀ ਵਾਰ ਦੇਖੀ ਸੀ। ਹਸਪਤਾਲ ਵਿੱਚ ਕਾਜਲ ਦੀ ਬਾਡੀ ਦੇਖ ਕਰ ਲੋਕਾਂ ਉਸ ਦੇ ਸਟ੍ਰੈਚਰ 'ਤੇ ਪਾਇਆ ਅਤੇ ਐਮਰਜੈਂਸੀ ਰੂਮ ਵਿੱਚ ਲੈ ਕੇ ਗਏ। ਕਾਫੀ ਸਮੇਂ ਡਾਕਟਰਾਂ ਦੇ ਇਲਾਜ ਕਰਨ ਤੋਂ ਬਾਅਦ ਕਾਜਲ ਆਪਣਾ ਦਮ ਤੋੜ ਦਿੱਤਾ। ਹਸਪਤਾਲ ਦੇ ਕੁਝ ਲੋਕ ਸੀ ਜੋ ਹੱਤਿਆ ਤੇ ਰੇਪ ਨੂੰ ਨਾਰਮਲ ਕੇਸ ਵਰਗਾ ਦਿਖਾਉਣਾ ਚਾਹੁੰਦੇ ਸੀ, ਤਾਂ ਜੋ ਹਸਪਤਾਲ ਦਾ ਨਾਮ ਬਚਾ ਸਕਣ, ਪਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਸਭ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਉਸ ਰਿਪੋਰਟ ਤੋਂ ਸਾਫ਼-ਸਾਫ਼ ਪਤਾ ਲੱਗ ਜਾਂਦਾ ਹੈ ਕਿ ਕਾਜਲ ਦੇ ਨਾਲ ਕਿਸੇ ਨੇ ਜ਼ਬਰਦਸਤੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਉਸ ਇਨਸਾਨ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਇਨਸਾਨ ਨੇ ਉਸ ਦਾ ਗਲਾ ਘੁੱਟ ਦਿੱਤਾ ਅਤੇ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਵੀ ਅਤੇ ਉਸ ਨਾਲ ਰੇਪ ਕੀਤਾ ਗਿਆ। ਇਹ ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਇਹ ਕੇਸ ਪੁਲਿਸ ਨੂੰ ਦਿੱਤਾ ਗਿਆ ਅਤੇ ਪੁਲਿਸ ਉਸ ਮੁਲਾਜ਼ਮ ਨੂੰ ਫੜਨ ਲੱਗ ਜਾਂਦੀ ਹੈ। ਪੁਲਿਸ ਸਭ ਤੋਂ ਪਹਿਲਾਂ ਉਸ ਰੂਮ ਵਿੱਚ ਜਾਂਦੀ ਹੈ ਜਿੱਥੇ ਇਹ ਹੱਤਿਆ ਕਾਂਡ ਹੁੰਦਾ ਹੈ। ਕਿਸਮਤ ਨਾਲ ਪੁਲਿਸ ਨੂੰ ਉੱਥੇ ਕਾਜਲ ਦੇ ਨਹੁੰ ਅਤੇ ਖੂਨ ਦੇ ਸੈਂਪਲ ਮਿਲਦੇ ਹਨ। ਇਸ ਨਾਲ ਬਲੂਟੁੱਥ ਨੈਕ ਬੈਂਡ ਮਿਲਿਆ। ਇਹ ਕੇਸ ਸ਼ਾਇਦ ਇਸ ਤੋਂ ਵੀ ਜਲਦੀ ਸਾਫ਼ ਹੋ ਜਾਂਦਾ, ਜੇਕਰ ਉਸ ਫਲੋਰ ਤੇ CCTV camera ਹੁੰਦਾ, ਪਰ ਬਦਕਿਸਮਤੀ ਨਾਲ ਉੱਥੇ ਕੋਈ ਕੈਮਰਾ ਨਹੀਂ ਸੀ। ਪਰ ਜਿਸ ਰਸਤੇ ਰਾਹੀਂ ਉਸ ਫਲੋਰ ਤੇ ਜਾਇਆ ਜਾਂਦਾ ਹੈ, ਉੱਥੇ ਕੈਮਰੇ ਸੀ। ਪੁਲਿਸ ਨੇ 3 ਵਜੇ ਤੋਂ 8 ਵਜੇ ਤੱਕ ਦੀ ਸਾਰੀ ਰਿਕਾਰਡਿੰਗ ਚੈੱਕ ਕਰਦੇ ਹਨ। ਇਸ ਕੈਮਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਫਲੋਰ ਤੇ 6 ਲੋਕ ਗਏ ਸੀ। ਉਹਨਾਂ 6 ਜਾਣਿਆਂ ਤੋਂ ਪੁੱਛ ਪੜਤਾਲ ਕੀਤੀ ਗਈ ਕਿ ਉਹ ਉਸ ਸਮੇਂ ਉੱਥੇ ਕੀ ਕਰ ਰਹੇ ਸਨ, ਉਹਨਾਂ ਨੇ ਕੁਝ ਅਜੀਬ ਦੇਖਿਆ ਕਿ ਨਹੀਂ। ਨਾਲ ਹੀ ਉਹਨਾਂ ਦੇ ਬਲੂਟੁੱਥ ਵੀ ਚਲਾ ਕੇ ਦੇਖ ਰਹੇ ਸੀ ਕਿ ਉਹ ਹੈੱਡਫੋਨ ਕਿਸੇ ਨਾਲ ਅਟੈਚ ਹੁੰਦਾ ਹੈ ਕਿ ਨਹੀਂ। ਜੇ ਹੈੱਡਫੋਨ ਅਟੈਚ ਕਿਸੇ ਨਾਲ ਇੱਕ ਵਾਰੀ ਹੋ ਜਾਵੇ ਤਾਂ ਦੂਸਰੀ ਵਾਰ ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਅਖੀਰ ਉਹ ਹੈੱਡਫੋਨ ਅਟੈਚ ਹੁੰਦਾ ਹੈ ਉਹਨਾਂ ਛੇਆਂ ਵਿੱਚੋਂ ਇੱਕ ਦੇ ਫੋਨ ਨਾਲ, ਜਿਸ ਦਾ ਨਾਂ ਸੀ ਸੰਜੇ ਰਾਏ, ਜੋ ਕਿ ਸਿਵਲ ਵਾਲੰਟੀਅਰ ਵਾਲਰਸ ਦੇ ਥੱਲੇ ਕੰਮ ਕਰਦਾ ਸੀ ਅਤੇ ਉਹਨਾਂ ਦੀ ਮਦਦ ਕਰਦਾ ਸੀ। ਛੋਟੇ-ਮੋਟੇ ਕੰਮਾਂ ਨੂੰ ਦੇਖਣ ਅਤੇ ਜਿੱਥੇ ਭੀੜ-ਭਾੜ ਦੀਆਂ ਜਗ੍ਹਾ ਨੂੰ ਦੇਖਦਾ ਸੀ। ਹੁਣ ਪੁਲਿਸ ਵਾਲਿਆਂ ਨੂੰ ਆਪਣਾ ਪਹਿਲਾ ਕਾਤਲ ਮਿਲ ਚੁੱਕਿਆ ਸੀ। ਫਿਰ ਪੁਲਿਸ ਵਾਲੇ ਉਸ ਨਾਲ ਕਾਫੀ ਗੁੱਸੇ ਨਾਲ ਪੇਸ਼ ਆਉਂਦੇ ਹਨ, ਪਰ ਸੰਜੇ ਰਾਏ ਕਿਸੇ ਗੱਲ ਦਾ ਜਵਾਬ ਨਹੀਂ ਦੇ ਰਿਹਾ ਸੀ, ਕਿਉਂਕਿ ਉਸ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੁੰਦਾ ਹੈ। ਪੁਲਿਸ ਵਾਲੇ ਉਸ ਦਾ ਫੋਨ ਚੈੱਕ ਕਰਦੇ ਹਨ ਤਾਂ ਉਸ ਵਿੱਚ ਉਹਨਾਂ ਨੇ ਦੇਖਿਆ ਕਿ ਫੋਨ ਵਿੱਚ ਪੋਰਨੋਗ੍ਰਾਫੀ ਵੀਡੀਓ ਬਹੁਤ ਸੀ, ਜਿਸ ਤੋਂ ਉਹਨਾਂ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਅਤੇ ਪੁਲਿਸ ਵਾਲੇ ਉਸ ਉਹ ਹੋਰ ਵੀ ਜ਼ਿਆਦਾ ਡਰਾਉਂਦੇ ਹਨ ਅਤੇ ਅਖੀਰ ਸੰਜੇ ਡਰ ਕੇ ਆਪਣਾ ਜ਼ੁਲਮ ਕਬੂਲ ਕਰਦਾ ਹੈ। ਪੁਲਿਸ ਸਬੂਤ ਇਕੱਠੇ ਕਰਨ ਲਈ ਉਸ ਦੇ ਘਰ ਜਾਂਦੀ ਹੈ ਤਾਂ ਉੱਥੇ ਉਹਨਾਂ ਨੇ ਇੱਕ ਬੂਟ ਮਿਲਦਾ ਹੈ, ਜਿਸ ਤੇ ਖੂਨ ਦੇ ਧੱਬੇ ਸਨ। ਉਹਨਾਂ ਧੱਬਿਆਂ ਦਾ ਸੈਂਪਲ ਲਿਆ ਗਿਆ, ਜੋ ਕਿ ਕਾਜਲ ਦੇ ਖੂਨ ਨਾਲ ਮੈਚ ਹੋ ਗਿਆ ਸੀ। ਸੰਜੇ ਦੇ ਘਰ ਦੇ ਬਾਹਰ ਕੁਝ ਕੱਪੜੇ ਸੁੱਕਣੇ ਪਾਏ ਹੋਏ ਸੀ, ਜੋ ਕਿ ਸੰਜੇ ਦੇ ਸਨ, ਜੋ ਕੱਪੜੇ ਉਸ ਨੇ ਉਸ ਦਿਨ ਹੀ ਪਾਏ ਹੋਏ ਸਨ, CCTV ਕੈਮਰੇ ਵਿੱਚ ਆਏ ਸੀ। ਸੰਜੇ ਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ, ਇਸ ਲਈ ਉਸਨੇ ਕੱਪੜਿਆਂ ਤੋਂ ਖੂਨ ਦੇ ਧੱਬਿਆਂ ਨੂੰ ਧੋ ਕੇ ਪਾ ਦਿੱਤੇ। ਇਹਨਾਂ ਸਭ ਗੱਲਾਂ ਤੋਂ ਸਾਫ਼ ਹੋ ਗਿਆ ਸੀ ਕਿ ਖੂਨ ਅਤੇ ਰੇਪ ਸੰਜੇ ਰਾਏ ਨੇ ਹੀ ਕੀਤਾ ਹੈ। ਜਿਸ ਦਿਨ ਇਹ ਕਾਂਡ ਹੋਇਆ ਸੀ, ਸੰਜੇ ਰਾਏ ਕਾਫੀ ਨਸ਼ੇ ਦੀ ਹਾਲਤ ਵਿੱਚ ਸੀ। ਉਹ ਰਾਤ ਦੇ 11 ਵਜੇ ਹਸਪਤਾਲ ਦੇ ਅੰਦਰ ਗਿਆ ਅਤੇ ਚੌਥੇ ਫਲੋਰ ਤੇ ਜਾ ਕੇ ਬੈਠਾ, ਕਿਉਂਕਿ ਉਸ ਨੂੰ ਪਤਾ ਸੀ ਕਿ ਉੱਥੇ ਕੈਮਰੇ ਨਹੀਂ ਹੈ। ਉਸ ਨੂੰ ਖਤਰਾ ਸੀ ਕਿ ਕੋਈ ਉਸ ਨੂੰ ਇਹਨਾਂ ਨਸ਼ੇ ਦੀ ਹਾਲਤ ਵਿੱਚ ਨਾ ਦੇਖ ਲਵੇ। ਜਦੋਂ 3 ਵਜੇ ਤਾਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਸ ਦੀ ਕਾਜਲ ਤੇ ਸੈਮੀਨਾਰ ਹਾਲ ਵਿੱਚ ਜਾਂਦੀ ਹੋਈ ਦੇਖਦਾ ਹੈ। ਉਸ ਦੀ ਇਕੱਲੀ ਦੇਖ ਕੇ ਉਸਦੀ ਨੀਅਤ ਖਰਾਬ ਹੋ ਜਾਂਦੀ ਹੈ। ਫਿਰ ਉਹ ਉਸ ਫਲੋਰ 'ਤੇ ਚਾਰ-ਪੰਜ ਗੇੜੇ ਮਾਰਦਾ ਹੈ ਤੇ ਦੇਖਦਾ ਹੈ ਕਿ ਕੋਈ ਹੋਰ ਆਉਂਦਾ ਤਾਂ ਨਹੀਂ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇੱਥੇ ਕੋਈ ਨਹੀਂ ਹੈ, ਫਿਰ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਉਹ 4 ਵਜੇ ਸੈਮੀਨਾਰ ਵਿੱਚ ਜਾਂਦਾ ਹੈ ਅਤੇ 4:45 ਤੇ ਬਾਹਰ ਆਉਂਦਾ ਹੈ। ਕਾਜਲ ਨੂੰ 45 ਮਿੰਟਾਂ ਵਿੱਚ ਕਿਹੜੇ-ਕਿਹੜੇ ਦਰਦ ਸਹਿਣ ਕੀਤੇ ਹੋਣਗੇ, ਇਹ ਸੋਚ ਕੇ ਦਿਲ ਘਬਰਾ ਜਾਂਦਾ ਹੈ। ਇਸ ਦਰਿੰਦੇ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਧੰਨਵਾਦ।